Lawrence Bishnoi ਤੇ ਗੋਲਡੀ ਬਰਾੜ ਹੋਰਿਆਂ ਦੀ ਜਿਹੜੀ ਆਪਸ ਦੇ ਵਿੱਚ ਉਹ ਖਟਪਟ ਸ਼ੁਰੂ ਹੋਈ ਸੀ, ਉਸ ਦੀ ਕਾਫੀ ਸਾਰੀ ਚਰਚਾ ਬਾਹਰ ਆਉਂਦੀ ਰਹੀ, ਪਰ ਕਈ ਵਾਰੀ ਇਹ ਲੱਗਦਾ ਵੀ ਰਿਹਾ ਕਿ ਹੋ ਸਕਦਾ ਹੈ ਕਿ ਇੱਕ ਤਰ੍ਹਾਂ ਦਾ ਕੋਈ ਟ੍ਰਿਕ ਹੋਵੇ, ਪਰ ਹੁਣ ਤੇ ਗੱਲਾਂ ਮਿੰਟੂ ਜੀ ਸਾਹਮਣੇ ਨੇ। ਜਿਸ ਤਰ੍ਹਾਂ Inderpreet Singh Perry ਦਾ ਕਤਲ ਹੋਇਆ, ਦਸ ਗੋਲੀਆਂ ਚੱਲੀਆਂ, ਕੁਛ ਬੋਨਟ 'ਤੇ ਲੱਗ ਗਈਆਂ, ਸ਼ੀਸ਼ਿਆਂ ਦੇ ਕੁਛ ਉਹਨੂੰ ਲੱਗ ਗਈਆਂ। ਉਸ ਤੋਂ ਬਾਅਦ ਇਹ ਲੱਗਦਾ ਕਿ ਦਰਾਰ ਇਹ 'ਤੇ ਪੱਕੇ ਤੌਰ 'ਤੇ ਵੱਧ ਗਈ ਹੈ, ਅਤੇ ਜਿਸ ਤਰ੍ਹਾਂ ਬਿਆਨ ਵੀ ਆ ਰਹੇ ਨੇ ਕਿ ਇੱਕ ਪੰਜਾਬ ਦੇ ਵਿੱਚ ਇੱਕ ਨਵਾਂ ਦੌਰ, ਇੱਕ ਨਵੀਂ ਜੰਗ ਸ਼ੁਰੂ ਹੋ ਗਈ ਹੈ, ਤਾਂ ਇਹ ਦੌਰ ਤੇ ਬੜਾ ਪਹਿਲਾਂ ਵੀ ਭਿਆਨਕ ਸੀ ਅਤੇ ਮੈਨੂੰ ਲੱਗਦਾ ਕਿ ਹੁਣ ਤੇ ਹੋਰ ਭਿਆਨਕ ਰੁੱਖ ਲੈਂਦਾ ਜਾ ਰਿਹਾ।
ਦੇਖੋ, ਕ੍ਰਾਈਮ ਜਦੋਂ ਕਮਰਸ਼ੀਅਲ ਹੋ ਜਾਂਦਾ ਹੈ ਨਾ,
ਹੂੰ
ਉਦੋਂ ਵੀ ਰਿਸ਼ਤਿਆਂ 'ਚ ਬੜੀ ਕੜਵਾਹਟ ਆਉਂਦੀ ਹੈ।
ਹੂੰ ਵੈਸੇ ਮੈਂ ਤਾਂ ਸਟੇਟਮੈਂਟ ਹੀ ਬੜੀ ਸੋਹਣੀ ਹੈ, ਕ੍ਰਾਈਮ ਕਮਰਸ਼ੀਅਲ ਜਦੋਂ ਹੋ ਜਾਏ।
ਕ੍ਰਾਈਮ ਕਮਰਸ਼ੀਅਲ ਹੋ ਗਿਆ ਸਰ, ਜਦ ਜਦੋਂ ਕ੍ਰਾਈਮ ਹੀ ਕਮਰਸ਼ੀਅਲ ਕਮਰਸ਼ੀਅਲ ਹੋ ਗਿਆ ਨਾ ਸਾਹਿਬ।
ਹੂੰ
ਹੁਣ ਤੁਸੀਂ ਪਿੱਛੇ ਜਾਓ, ਇੱਕ ਬੜੀ ਵਧੀਆ ਮੂਵੀ ਦਾ ਇਹ ਕਹਿ ਲਓ ਕਿ ਤੁਹਾਡਾ ਖਾਕਾ ਬਣ ਸਕਦਾ ਨਾ।
ਹੂੰ
ਤੁਸੀਂ ਦੇਖੋ, ਯੂਨੀਵਰਸਿਟੀ ਹੈ, ਕਾਲਜ ਹੈ, ਉੱਥੋਂ ਵਿਦਿਆਰਥੀ ਰਾਜਨੀਤੀ ਹੈ, ਉੱਥੋਂ ਕਈ ਬੰਦੇ ਆਪਣਾ ਜੀਵਨ ਸ਼ੁਰੂ ਕਰਦੇ ਆ, ਤੇ ਉਹਨਾਂ ਦੇ ਵਿੱਚੋਂ ਦੋ ਇਹ ਨੇ, ਗੋਲਡੀ ਤੇ ਲਾਰੈਂਸ।
ਜੀ। ਹੂੰ
ਇੱਕੋ ਇਲਾਕਾ ਹੈ, ਇੱਕ ਮੁਕਤਸਰ ਦਾ ਰਹਿਣ ਵਾਲਾ ਸੀ, ਇੱਕ ਅਬੋਹਰ ਦਾ ਰਹਿਣ ਵਾਲਾ, ਨੇੜੇ ਨੇੜੇ ਦੀ ਸਨ।
ਹੂੰ ਨੇੜੇ ਨੇੜੇ ਹੀ। ਜੀ।
ਤਾਂ ਮਤਲਬ ਕਿ ਇਕੱਠਿਆਂ ਨੇ ਫਿਰ ਇੱਕ, ਅੱਛਾ, ਕਹਾਣੀ ਦੀ ਟ੍ਰੈਜਡੀ ਵੀ ਦੇਖੋ ਨਾ, ਉਹਦਾ ਵੀ ਕਜ਼ਨ ਬ੍ਰਦਰ ਮਾਰਿਆ, ਉਹਦਾ ਵੀ ਕਜ਼ਨ ਬ੍ਰਦਰ ਮਾਰਿਆ।
ਹੂੰ
ਲਾਰੈਂਸ ਦਾ ਵੀ ਕਜ਼ਨ ਬ੍ਰਦਰ ਦਾ ਕਤਲ ਹੋਇਆ ਸੀਗਾ ਨਾ, ਜਿੱਥੋਂ ਕੰਮ ਸ਼ੁਰੂ ਹੋਇਆ, ਤੇ ਗੋਲਡੀ ਦਾ ਵੀ ਕਜ਼ਨ ਬ੍ਰਦਰ ਗੁਰਲਾਲ ਕਤਲ ਹੋਇਆ।
ਹੂੰ ਹੂੰ ਜੀ। ਹੂੰ
ਉੱਥੋਂ ਤੁਰਦੀ ਤੁਰਦੀ ਕਹਾਣੀ ਆਈ ਸਿੱਧੂ ਮੂਸੇਵਾਲਾ ਮਰਡਰ, ਬਾਬਾ ਸਦੀਕੀ ਤੱਕ ਆ ਗਿਆ ਕੰਮ।
ਜੀ। ਵੱਡੇ ਕਤਲ ਇਹ ਜਿਹੜੇ।
ਦੋ ਬਹੁਤ ਤਗੜੇ ਕਤਲ, ਜਿਨ੍ਹਾਂ ਨੇ ਮਤਲਬ ਕਿ ਇਕੱਲਾ ਇਹ ਮੁਲਕ ਨਹੀਂ, ਮੇਰੇ ਖਿਆਲ ਦੇ ਨਾਲ ਬਹੁਤ ਸਾਰੇ ਮੁਲਕਾਂ ਨੂੰ ਹਿਲਾ ਕੇ ਰੱਖ ਦਿੱਤਾ।
ਹੂੰ ਹੂੰ ਜੀ।
ਉਸ ਤੋਂ ਬਾਅਦ ਉਸ ਤੋਂ ਬਾਅਦ ਜਦੋਂ ਇਹ ਗੈਂਗ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਗਿਆ, ਤਾਂ ਫਿਰ ਤੁਸੀਂ ਦੇਖੋ ਕਿ ਐਕਸਟੋਰਸ਼ਨ ਕਿੱਦਾਂ ਗਈ ਆ।
ਹੂੰ
ਇਹ ਤੇ ਜੇ ਇਸੇ ਦੁਨੀਆ ਚੋਂ ਆਏ, ਕਿਉਂਕਿ ਅਸੀਂ ਤੇ ਹੁਣ ਦੇਖੋ ਵਿੱਚ ਨਹੀਂ ਰਹਿਣ ਵਾਲੇ ਬੰਦੇ, ਪਰੰਤੂ ਹੁਣੇ ਮੁੰਡੇ ਜਿਹੜੇ ਬਾਹਰ ਆਏ ਨੇ ਇਸ ਦਲਦਲ ਚੋਂ ਜਾਂ ਜਿਨ੍ਹਾਂ ਦੇ ਲਿੰਕ ਰਹੇ ਨੇ, ਉਹ ਆਪ ਹੀ ਦੱਸਦੇ ਆ ਕਿ ਬਈ ਇਹ ਬਹੁਤ ਵੱਡੀ ਗੇਮ ਹੁੰਦੀ ਹੈ ਪੈਸੇ ਧੇਲੇ ਵਾਲੀ।
ਜੀ। ਹੂੰ
ਠੀਕ ਹੈ ਜੀ। ਹੁਣ ਜਦੋਂ ਉਸ ਤੋਂ ਬਾਅਦ ਮਤਲਬ ਕਿ ਪੈਸਾ ਧੇਲਾ ਖੁੱਲਾ ਹੋਣ ਲੱਗ ਗਿਆ, ਨੇਮ ਨੇਮ ਤਾਂ ਬਦਨਾਮ ਹੁੰਦਾ ਵੈਸੇ, ਪਰ ਉਹ ਉਹ ਨੇਮ ਹੀ ਪੈਸਾ ਇਕੱਠਾ ਕਰਵਾਈ ਜਾਂਦਾ, ਬਦਨਾਮੀ।
ਹੂੰ ਹਾਂ ਬਿਲ ਜੀ। ਉਹ ਇਸ ਖੇਤਰ 'ਚ ਸ਼ਾਇਦ ਕਹਿ ਲਓ ਕਿ ਬਦਨਾਮੀ ਨੂੰ ਮਸ਼ਹੂਰੀ ਸਮਝਿਆ ਜਾਂਦਾ।
ਹਾਂਜੀ। ਤਾਂ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਫਿਰ ਇਸ ਗੈਂਗ ਦੇ ਵਿੱਚ ਬਈ ਆਪਾਂ ਦੁਫਾੜ ਦੇਖਦੇ ਹਾਂ, ਰੋਹਿਤ ਗੋਂਦਾਰਾ ਤੇ ਗੋਲਡੀ ਅਲੱਗ ਹੋ ਜਾਂਦੇ ਨੇ, ਤੇ ਇਹਦੇ ਤੇ ਆਪਾਂ ਕਾਰਨ ਵੀ ਮਤਲਬ ਕਿ ਜਾਣਨ ਦਾ ਯਤਨ ਕੀਤਾ ਜਾਂ ਵੀ ਜੋ ਅੰਦਾਜ਼ਾ ਸੀ, ਤਾਂ ਅੰਦਾਜ਼ਾ ਮੋਟਾ-ਮੋਟਾ ਇਹੀ ਲੱਗਿਆ ਕਿ ਅਨਮੋਲ ਬਿਸ਼ਨੋਈ ਦਾ ਬਾਹਰ ਚਲੇ ਜਾਣਾ ਤੇ ਉਸ ਤੋਂ ਬਾਅਦ ਇਸ ਗੈਂਗ ਦੇ ਵਿੱਚ ਮਤਲਬ ਕਿ ਪਟਕ ਪੈ ਜਾਣਾ, ਇੱਕ ਤੋਂ ਦੋ ਬਣ ਜਾਣੇ, ਇਹ ਕਿਤੇ ਨਾ ਕਿਤੇ ਥੋੜਾ ਰੈਲੇਵੈਂਟ ਲੱਗਦਾ ਹੈ ਜੇ ਕਾਰਨ ਲੱਭੋਗੇ ਤੁਸੀਂ।
ਹੂੰ ਜੀ। ਜੀ। ਹੂੰ। ਜੀ।
ਉਹਦੀਆਂ ਵਜ਼ਾਹਤ ਕੋਈ ਕਿੰਨੀਆਂ ਵੀ ਹੋ ਸਕਦੀਆਂ, ਬਿਲਕੁਲ ਬਿਲਕੁਲ ਵੀ ਵਜ਼ਾਹਤ ਇੱਕ ਨਹੀਂ ਹੁੰਦੀ, ਹੁੰਦੀਆਂ ਵਾ।
ਹੋਰ ਵੀ ਹੋ ਸਕਦੀ ਹੈ, ਪਰ ਇਹ ਇਹ ਵੀ ਵਿੱਚ। ਹੂੰ। ਹੂੰ।
ਵਜ਼ਾਹਤ ਦਾ ਮਤਲਬ ਹੀ ਹੁੰਦਾ ਕਿ ਬਹੁ ਗਿਣਤੀ ਚ।
ਜੀ।
ਹੁਣ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਦੋਨੇ ਆਪਣੇ ਆਪਣੇ ਪੱਧਰ ਤੇ ਕੰਮ ਕਰਦੇ ਨੇ,
ਹੂੰ।
ਕੋਈ ਇਧਰੋਂ ਕਰਦਾ, ਕੋਈ ਉਧਰੋਂ ਕਰਦਾ। ਪਰ ਬੀਤੇ ਸਮੇਂ ਦੇ ਵਿੱਚ ਨਾ ਇੱਕ ਮਰਡਰ ਹੋਇਆ ਦੁਬਈ ਦੇ ਵਿੱਚ।
ਹੂੰ।
ਸ਼ਾਇਦ ਬਹੁਤ ਘੱਟ ਲੋਕਾਂ ਨੇ ਇੱਕ ਤਸਵੀਰ ਦੇਖੀ ਹੋਏਗੀ। ਇੱਕ ਤਸਵੀਰ ਜਿਹੜੀ ਹੈ ਉਹ ਇੰਨੀ ਭਿਆਨਕ ਆ, ਮੈਂ ਤੁਹਾਨੂੰ ਦੱਸੂਗਾ ਤੇ ਤੁਸੀਂ ਮਤਲਬ ਕਿ ਉਹਦੇ ਤੋਂ ਹੀ ਅੰਦਾਜ਼ਾ ਲਾ ਲੈਣਾ ਕਿੰਨੀ ਭਿਆਨਕਤਾ ਨਾਲ ਮਾਰਿਆ ਹੋਊਗਾ।
ਹੂੰ।
ਉਹ ਸੀ ਜੋਰਾ ਉਰਫ ਸੀਪਾ, ਜਿਹਦਾ ਅੱਜ ਜ਼ਿਕਰ ਚੱਲਿਆ।
ਜੀ। ਹੂੰ।
ਉਹ ਦੁਬਈ ਦੇ ਵਿੱਚ ਮਾਰਿਆ ਤੇ ਆਹ ਸਾਰਾ ਕੁਝ ਖੁੱਲਿਆ ਪਿਆ ਉਹਦਾ ਪਿੱਛੇ। ਫਿਰ ਉਹ ਫੋਟੋ ਖਿੱਚ ਕੇ ਬਕਾਇਦਾ ਭੇਜੀ ਗਈ, ਵਾਇਰਲ ਕੀਤੀ ਗਈ।
ਹੂੰ।
ਉਹ ਲਾਰੈਂਸ ਦਾ ਖਾਸਮ ਖਾਸ ਸੀ ਬੰਦਾ।
ਹੂੰ।
ਆਪਾਂ ਬਹੁਤ ਲੰਮਾ ਨਹੀਂ ਲੈ ਕੇ ਜਾਂਦੇ ਇਸ ਗੱਲ ਨੂੰ, ਜਿਹੜੀ ਹਾਲ ਦੀ ਸਾਰੀ ਘਟਨਾਕ੍ਰਮ ਦੀ ਆਪਾਂ ਦੇਖਦੇ ਹਾਂ, ਜੋ ਗਰਾਰੀ ਘੁੰਮੀ ਆ, ਉਹਦੇ ਆਧਾਰ ਤੇ ਉਹ ਬੰਦਾ ਜਿਹੜਾ ਦੁਬਈ ਦੇ ਵਿੱਚ ਸੀ, ਦੁਬਈ ਦੇ ਵਿੱਚ ਉਹ ਸੇਫ ਬਹੁਤ ਸੀ।
ਜੀ। ਹੂੰ। ਹੂੰ।
ਤੁਸੀਂ ਸੋਚ ਕੇ ਦੇਖੋ ਦੁਬਈ 'ਚ ਕ੍ਰਾਈਮ ਕਰਨਾ, ਪਰ ਉਹਦੇ ਨਾਲ ਇੱਕ ਕਹਾਣੀ ਹੋਰ ਜੁੜਦੀ ਹੈ ਕਿ ਸ਼ਾਇਦ ਪੈਸਾ ਧੇਲਾ ਉਹਦੇ ਕੋਲ ਸੀ,
ਦੁਬਈ 'ਚ ਬਿਲਕੁਲ। ਹੂੰ।
ਵੀ ਪੈਸਾ ਧੇਲਾ ਖਾਸਾ ਉਹਦੇ ਕੋਲ ਸੀ, ਲਾਰੈਂਸ ਦਾ ਉਹ ਖਾਸਮ ਖਾਸ ਸੀਗਾ।
ਜੀ।
ਠੀਕ ਹੈ ਜੀ। ਇੱਕ ਸ਼ਾਇਦ ਹਰੀ ਬਾਕਸਰ ਤੇ ਅਟੈਕ ਦਾ ਯਤਨ ਕੀਤਾ ਗਿਆ। ਮਤਲਬ ਕਿ ਇਹ ਜਿਹੜੀਆਂ ਇੱਕ ਦੋ ਘਟਨਾਵਾਂ ਸੀਗੀਆਂ ਨਾ ਲਾਰੈਂਸ ਗਰੁੱਪ ਵਾਸਤੇ, ਫਿਰ ਇਹ ਚੈਲੰਜ ਸੀ, ਕਿਉਂਕਿ ਇੱਕ ਤੇ ਗੋਲਡੀ ਤੇ ਰੋਹਿਤ, ਇਹ ਤਾਂ ਦੋਨੇ ਭਰਾ ਹੁਣ ਜ਼ਿਆਦਾ ਸਕੰਜੇ 'ਚ ਨੇ ਇਸ ਟਾਈਮ।
ਜੀ। ਹੂੰ ਹੂੰ।
ਠੀਕ ਹੈ, ਬੰਦੇ ਇਹਨਾਂ ਦੇ ਨਾਲ ਦੇ ਜਿਹੜੇ ਆ ਉਹ ਇੱਧਰ ਉੱਧਰ ਨੇ, ਇੰਨੇ ਆਰਗੇਨਾਈਜ਼ਡ ਨਹੀਂ ਹੁੰਦੇ ਬੰਦੇ ਜਦੋਂ ਤੁਹਾਨੂੰ ਪਤਾ ਅੱਡ ਅੱਡ ਮੁਸੀਬਤਾਂ ਦੇ ਵਿੱਚ ਫਸੇ ਹੋਣ।
ਹਾਂਜੀ।
ਤਾਂ ਇਹ ਆਰਗੇਨਾਈਜ਼ਡ ਘੱਟ ਲੱਗ ਰਹੇ ਸੀ, ਯਾਨੀ ਥੋੜਾ ਮਤਲਬ ਕਿ ਕਹਿ ਲਓ ਰੋਹਿਤ ਗੋਂਦਾਰਾ ਤੇ ਹਾਂਜੀ ਉਹਨਾਂ ਦਾ ਕੰਮ ਜਿਹੜਾ ਜ਼ਿਆਦਾ ਚੱਲ ਰਿਹਾ ਸੀਗਾ।
ਕੇਸਾਂ ਕੂਸਾਂ ਜ਼ਿਆਦਾ ਫਸ ਗਏ ਸੀ ਇਹ। ਹੂੰ।
ਤਾਂ ਫੇਰ ਕੀ ਹੁੰਦਾ ਕਿ ਇਸ ਘਟਨਾ ਨੇ ਬਿਲਕੁਲ ਹੀ ਜਿੱਦਾਂ ਕਹਿ ਲਓ ਨਾ ਕਿ ਇਹਨਾਂ ਦੋ ਗਰੁੱਪਾਂ ਨੂੰ ਜਿਹੜੇ ਇੱਕ ਹੀ ਸੀਗੇ, ਬਿਲਕੁਲ ਜਿੱਦਾਂ ਕਹਿ ਲਓ ਖੂਨੀ ਕਰਤਾ, ਫਿਰ ਖੂਨੀ ਕਰਤਾ।
ਹੂੰ। ਜੀ।
ਹੁਣ ਅਗਾਂਹ ਫਿਰ ਕਿਉਂਕਿ ਇਹ ਜਿਹੜਾ ਸੀਗਾ ਪੈਰੀ, ਪੈਰੀ ਇਹਨਾਂ ਦਾ ਜਿਗਰੀ ਯਾਰ ਸੀ।
ਹੂੰ।
ਮਤਲਬ ਕਿ ਆਪਾਂ ਇੱਕ ਗਰੁੱਪ 'ਚ ਨਹੀਂ ਹੁੰਦੇ ਜਿੱਦਾਂ ਆਮ ਤੁਸੀਂ ਦੇਖਿਆ ਹੋਣਾ ਵੀ ਆਪਾਂ ਤੀਹ ਚਾਲੀ ਬੰਦੇ ਇੱਕੋ ਵੇਲੇ ਮਿੱਤਰ ਹੁੰਦੇ ਆ ਛੋਟੀ ਏਜ ਦੇ ਵਿੱਚ ਸਕੂਲ ਕਾਲਜ 'ਚ, ਤੇ ਉਹਨਾਂ ਦੇ ਵਿੱਚ ਆਪਣਾ ਦੋ ਚਾਰਾਂ ਦਾ ਭਰਾਵਾਂ ਵਾਲਾ ਪਿਆਰ ਹੁੰਦਾ ਤੇ ਇੱਕ ਦੋ ਦਾ ਤਾਂ ਬਾਹਲਾ ਹੀ ਜ਼ਿਆਦਾ ਹੁੰਦਾ ਨਾ, ਵੀ ਸਮਝ ਲਓ ਇੱਕ ਮਾਂ ਦੀ ਕੁੱਖੋਂ ਨਹੀਂ ਜੰਮੇ ਹੁੰਦੇ।
ਜੀ। ਹੂੰ। ਜ਼ਿਆਦਾ ਨੇੜ ਤਾਂ ਜ਼ਿਆਦਾ ਖਾਸ। ਹੂੰ ਹੂੰ। ਜੀ।
ਤਾਂ ਇਦਾਂ ਜਿਹੜਾ ਇਹ ਇਹਨਾਂ ਦਾ ਕਾਮਨ ਫਰੈਂਡ ਹੀ ਸੀਗਾ ਉਹ ਪੈਰੀ।
ਹੂੰ।
ਪੈਰੀ ਦਾ ਪਿਤਾ ਪੁਲਿਸ ਦੇ ਵਿੱਚ ਸੀ ਪਹਿਲਾਂ, ਇਹਦਾ ਭਰਾ ਵੀ ਇੱਕ ਪੁਲਿਸ ਦੇ ਵਿੱਚ ਆ, ਸ਼ਾਇਦ ਐਸਆਈ ਆ ਕਿ ਏਐਸਆਈ ਆ, ਠੀਕ ਹੈ ਜੀ।
ਹੂੰ।
ਬੈਕਗ੍ਰਾਉਂਡ ਗੋਲਡੀ ਦੀ ਵੀ ਪੁਲਿਸ ਪਰਿਵਾਰ ਦੀ ਹੈ ਨਾ, ਤੁਹਾਨੂੰ ਪਤਾ ਹੀ ਆ।
ਜੀ।
ਤਾਂ ਇਦਾਂ ਮਤਲਬ ਕਿ ਉਹ ਇਹਨਾਂ ਦਾ ਕਾਮਨ ਫਰੈਂਡ ਸੀਗਾ। ਪਿੱਛੇ ਜਿਹੇ ਉਹ ਜੇਲ੍ਹ ਚੋਂ ਆਇਆ, ਫਿਰ ਉਹਦੀ ਸ਼ਾਦੀ ਹੋਈ ਆ ਕੁਝ ਦਿਨ ਪਹਿਲਾਂ ਹੀ। ਹੁਣ ਉਹਦਾ ਮਰਡਰ ਹੋਇਆ ਕੱਲ।
ਹੂੰ।
ਜਿਹੜਾ ਉਹ ਮਰਡਰ ਮਰਡਰ ਹੋਇਆ ਉਹ ਸਨਸਨੀਖੇਜ਼ ਬਣ ਗਿਆ।
ਹੂੰ।
ਉਹਦੇ ਤੋਂ ਬਾਅਦ ਇਹਨਾਂ ਨੇ ਜ਼ਿੰਮੇਵਾਰੀ ਲਈ ਲਾਰੈਂਸ ਹੋਰਾਂ ਨੇ ਕਿ ਬਈ ਇਹ ਸਾਡੇ ਗੈਂਗ ਦਾ ਗੱਦਾਰ ਸੀ, ਇੱਕ ਤਾਂ ਅਟੈਕ ਦੇ ਵਿੱਚ ਸ਼ਾਮਲ ਸੀ, ਇੱਕ ਪੈਸੇ ਲੈ ਰਿਹਾ ਸੀਗਾ ਗੋਲਡੀ ਹੋਰਾਂ ਦੇ ਨਾਮ ਤੇ।
ਜੀ। ਹੂੰ।
ਠੀਕ ਹੈ ਜੀ। ਫਿਰ ਗੋਲਡੀ ਨੇ ਅੱਜ ਇੰਡੀਆ ਦੇ ਸਵੇਰ ਟਾਈਮ ਹੀ ਉਹ ਜਿਹੜੀ ਆਡੀਓ ਸੀ ਦੋ ਹਿੱਸਿਆਂ 'ਚ ਪ੍ਰਸਾਰਿਤ ਕੀਤੀ ਆ ਕਿ ਬਈ ਬੇਸਿਕਲੀ, ਕਿਉਂਕਿ ਤੁਸੀਂ ਅੱਜ ਅਖਬਾਰਾਂ 'ਚ ਇੱਕ ਖਬਰ ਪੜ੍ਹੀ ਹੋਣੀ ਆ ਕਿ ਜਿਹੜਾ ਪੈਰੀ ਸੀ ਇਹ ਆਪਣੇ ਘਰੋਂ ਪ੍ਰਬੰਧ ਤੋਂ ਬਗੈਰ ਨਹੀਂ ਸੀ ਨਿਕਲਦਾ, ਸ਼ਾਇਦ ਇਹਦੇ ਕੋਲ ਬੁਲਟ ਪ੍ਰੂਫ ਜੈਕਟ ਵੀ ਸੀ, ਇੰਨਾ ਪ੍ਰਬੰਧ ਰੱਖਦਾ ਸੀ।
ਜੀ। ਹੂੰ।
ਪਰ ਸਡਨਲੀ ਇਹਨੂੰ ਇੱਕ ਫੋਨ ਆਉਂਦਾ ਹੈ। ਫੋਨ ਇੰਨਾ ਖਾਸ ਹੁੰਦਾ ਕਿ ਘਰੋਂ ਇਹ ਤੁਰ ਪੈਂਦਾ, ਭੱਜ ਪੈਂਦਾ, ਸੈਕਟਰ ਦਸ ਆਉਂਦਾ ਉੱਥੋਂ।
ਹੂੰ ਹੂੰ। ਜੀ।
ਫਿਰ ਮਤਲਬ ਕਿ ਰੱਬ ਜਾਣੇ ਵੀ ਬੰਦਾ ਨਹੀਂ ਮਿਲਿਆ ਜਾਂ ਗਾਂਹ ਕਿਹਾ ਗਿਆ ਕਿ ਗਾਂਹ ਆ ਜਾ।
ਹੂੰ।
ਫਿਰ ਕਿਸੇ ਕਲੱਬ ਦੀ ਪਾਰਕਿੰਗ 'ਚ ਪਹੁੰਚਦਾ ਤੇ ਉੱਥੇ ਮਰਡਰ ਹੁੰਦਾ ਹੈ, ਉੱਥੇ ਲਾਗੇ ਛਾਗੇ।
ਜੀ। ਹੂੰ।
ਹੁਣ ਇਹ ਇੱਕ ਜਿਹੜਾ ਭੇਤ ਸੀ ਇਹਨੂੰ ਖੋਲਿਆ ਹੈ ਗੋਲਡੀ ਨੇ। ਉਹ ਕਹਿੰਦਾ ਕਿ ਬੇਸਿਕਲੀ ਜਿਹੜਾ ਉਹ ਫੋਨ ਕਾਲ ਸੀ ਉਹ ਲਾਰੈਂਸ ਦਾ ਆਪਦਾ ਸੀ।
ਹੂੰ।
ਠੀਕ ਹੈ ਜੀ, ਕਿ ਬਈ ਆ ਜਾ, ਕੋਈ ਜ਼ਰੂਰੀ ਗੱਲ ਕਰਨੀ ਹੈ, ਪਰਿਵਾਰਕ ਗੱਲ ਹੈ, ਵੀ ਇੱਥੇ ਫੋਨ ਤੇ ਮਤਲਬ ਕਿ ਸੇਫ ਨਹੀਂ ਹੈ, ਕੋਈ ਬੰਦਾ ਹੈ ਉਹਦੇ ਫੋਨ ਤੋਂ ਅਗਾਂਹ ਗੱਲ ਹੋ ਜਾਏਗੀ।
ਜੀ। ਹੂੰ। ਬਹਾਨਾ ਬਣਾ ਕੇ ਜਿਸ ਤਰ੍ਹਾਂ ਕੋਈ।
ਹਾਂਜੀ, ਇਹ ਗੋਲਡੀ ਦਾ ਦਾਅਵਾ ਹੈ ਕਥਿਤ ਤੌਰ ਤੇ, ਆਪਣੀ ਕੋਈ ਇਹਦੇ ਚ ਪੁਸ਼ਟੀ ਜਾਂ ਕੋਈ ਇਨਵੈਸਟੀਗੇਸ਼ਨ ਨਹੀਂ ਹੈ।
ਹੂੰ। ਜੀ ਜੀ।
ਠੀਕ ਹੈ ਜੀ। ਫਿਰ ਉਹਨੇ ਇਹ ਕਿਹਾ ਕਿ ਤੂੰ ਇਹ ਕੰਮ ਮਤਲਬ ਕਿ ਕੀਤਾ ਕਿ ਜਿਹੜਾ ਤੁਸੀਂ ਕਿਹਾ ਕਿ ਸੀਪੇ ਦਾ ਬਦਲਾ ਲਿਆ, ਵੀ ਸੀਪਾ ਜਿਹੜਾ ਸੀਗਾ ਉਹਨੂੰ ਮਾਰਨ ਦੇ ਤਾਂ ਕਈ ਕਾਰਨ ਸੀਗੇ, ਪਰ ਤੁਸੀਂ ਇੱਕ ਵੀ ਵੈਲਿਡ ਕਾਰਨ ਇਹਦਾ ਨਹੀਂ ਦੱਸ ਸਕਦੇ, ਤਾਂ ਗਊ ਬੰਦਾ ਸੀ।
ਹੂੰ। ਹੂੰ।
ਠੀਕ ਹੈ ਨਾ, ਵੀ ਇਹਦੇ ਵਿਆਹ ਵੇਲੇ ਤੂੰ ਖੁਦ ਵਧਾਈ ਦਿੱਤੀ ਹੈ, ਲਾਰੈਂਸ ਨੂੰ ਕਿਹਾ ਗਿਆ, ਤੇ ਇਹ ਉਹ ਬੰਦਾ ਹੈ ਜਿਹਦੀ ਮਾਂ ਤੇਰੀਆਂ ਤਰੀਕਾਂ ਤੇ ਵੀ ਰੋਟੀ ਲੈ ਕੇ ਆਉਂਦੀ ਰਹੀ ਆ।
ਜੀ। ਹੂੰ। ਦੇਖੋ ਕਿਸ ਤਰ੍ਹਾਂ ਰਿਸ਼ਤੇ ਚੀਜ਼ਾਂ ਬਦਲ ਜਾਂਦੀਆਂ ਨੇ।
ਵੀ ਮਤਲਬ ਉਹੀ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਨਾ, ਕਹਾਣੀ ਦੇ ਵਿੱਚ ਬੜੇ ਮੋੜ ਨੇ ਟੇਢੇ ਮੇਢੇ।
ਹੂੰ। ਜੀ।
ਤਾਂ ਹੁਣ ਦੇਖੋ ਅੱਗੇ ਕੀ ਬਣਦਾ। ਪਰ ਇਹਦੇ ਨਾਲ ਇੱਕ ਤੇ ਗੱਲ ਸਾਫ਼ ਹੋ ਗਈ ਕਿ ਇਹ ਦੋਵੇਂ ਜਿਹੜੇ ਗੈਂਗ, ਕਿਉਂਕਿ ਪਹਿਲਾਂ ਇੱਕ ਥਿਊਰੀ ਦਿੱਤੀ ਜਾ ਰਹੀ ਸੀਗੀ ਕਿ ਸ਼ਾਇਦ ਲਾਰੈਂਸ ਦੇ ਕੇਸ ਕੂਸ ਘਟਾਉਣ ਕਰਕੇ ਵੀ ਗਰੁੱਪਾਂ ਦੇ ਵਿੱਚ ਨਾ ਜਿਹੜਾ ਵਖਰੇਵਾਂ ਦਿਖਾਇਆ ਜਾ ਰਿਹਾ, ਪਰ ਹੁਣ ਜਿਸ ਤਰ੍ਹਾਂ ਇਹ ਗੇਮ ਚੱਲ ਪਈ ਆ, ਖੂਨੀ ਗੇਮ, ਤਾਂ ਇਹਦੇ ਵਿੱਚ ਤੇ ਅੱਗੇ ਇੱਕ ਰਸਤਾ ਖੁੱਲ ਗਿਆ ਕਿ ਹੋ ਸਕਦਾ ਕਿ ਕਤਲੋ ਗਾਰਤ ਅੱਗੇ ਵੀ ਵੱਧ ਜਾਵੇ, ਕਿਉਂਕਿ ਦੋਨੇ ਮਤਲਬ ਕਿ ਗਰੁੱਪ ਗੈਂਗ ਇਦਾਂ ਦੇ ਨੇ ਸੁਖਮਨ ਸਾਹਿਬ ਜਿਹੜੇ ਇੱਕ ਦੂਜੇ ਬਾਰੇ ਬਹੁਤ ਕੁਝ ਜਾਣਦੇ ਨੇ, ਹਰੇਕ ਬੰਦੇ ਦੀ ਰਗ ਰਗ ਤੋਂ ਵਾਕਫ ਨੇ, ਕਿਹੜਾ ਬੰਦਾ ਕਿਹਦਾ ਨਜ਼ਦੀਕੀ ਹੈ, ਕਿਹੜਾ ਕਿੱਥੇ ਬੈਠਾ ਹੈ।
ਹੂੰ। ਜੀ। ਹੂੰ। ਹੂੰ। ਜੀ। ਜਾਣਦੇ ਆ, ਬਿਲਕੁਲ। ਹੂੰ।
ਸੋ ਇਸ ਕਰਕੇ ਹੁਣ ਚੰਡੀਗੜ੍ਹ ਪੁਲਿਸ ਨੂੰ ਇਹ ਡਰ ਆ ਜਾਂ ਮੋਹਾਲੀ ਦੇ ਏਰੀਏ 'ਚ ਕਿ ਇੱਥੇ ਕੋਈ ਗੈਂਗ ਵਾਰ ਨਾ ਸਟਾਰਟ ਹੋ ਜਾਵੇ, ਜਾਂ ਪੰਜਾਬ ਦੇ ਕਿਸੇ ਹੋਰ ਹਿੱਸੇ 'ਚ ਕੋਈ ਵਾਰਦਾਤ ਨਾ ਹੋ ਜਾਵੇ, ਕਿਉਂਕਿ ਤੁਹਾਨੂੰ ਪਤਾ ਪੰਜਾਬ ਸਰਕਾਰ ਤੇ ਪਹਿਲਾਂ ਹੀ ਆਲੋਚਨਾ ਬਹੁਤ ਚੱਲ ਰਹੀ ਹੈ ਇਸ ਮਾਮਲੇ 'ਚ।
ਜੀ। ਚੱਲ ਰਹੀ ਹੈ ਜੀ।
ਸੋ ਇਸ ਕਰਕੇ ਇਹ ਜਿਹੜੀ ਖੂਨੀ ਖੇਡ ਆ ਉਹ ਕਾਫੀ ਡਰਾ ਰਹੀ ਹੈ, ਏਜੰਸੀਆਂ ਵੀ ਚੁਕੰਨੀਆਂ ਨੇ ਇਸ ਬਾਬਤ।
ਹੂੰ। ਜੀ ਬਿਲਕੁਲ ਜੀ। ਬਹੁਤ ਬਹੁਤ ਸ਼ੁਕਰੀਆ ਦੋਸਤ, ਬਹੁਤ ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਤੇ ਨਾਜ਼ਰ ਜੀ ਕਹਿ ਰਹੇ ਨੇ ਕਿ ਇਸ ਲਈ ਤੇ ਗੋਲਡੀ ਕਹਿ ਰਿਹਾ ਸੀਗਾ ਕਿ ਅਸੀਂ ਤੇ ਉੱਥੇ ਵੀ ਕ੍ਰਾਈਮ ਕਰਤਾ ਜਿੱਥੇ ਕ੍ਰਾਈਮ ਜ਼ੀਰੋ ਹੈ, ਦੁਬਈ ਦੀ ਇਹ ਗੱਲ ਕਰ ਰਹੇ।
ਦੁਬਈ ਦੇ ਵਿੱਚ ਕਤਲ ਇੱਕ ਸਨਸਨੀ ਹੈ ਸਾਹਿਬ, ਸਨਸਨੀ।
ਜੀ ਜੀ ਜੀ।
ਔਰ ਜਿਸ ਤਰੀਕੇ ਨਾਲ ਉਹਨੂੰ ਮਾਰਿਆ ਗਿਆ, ਜੋਰਾ ਉਰਫ ਸੀਪਾ, ਉਹਦੀ ਫੋਟੋ ਤੁਸੀਂ ਨਹੀਂ ਦੇਖੀ ਹੋਣੀ ਸ਼ਾਇਦ, ਮੈਂ ਦੇਖੀ ਹੈ ਫੋਟੋ, ਤੇ ਮਨ ਤੁਹਾਡਾ ਬੇਚੈਨ ਹੋ ਜਾਏਗਾ।
ਹੂੰ। ਜੀ ਮੈਂ ਨਹੀਂ ਦੇਖੀ।
ਜੇ ਤੁਸੀਂ ਆਮ ਬੰਦੇ ਹੋ ਨਾ, ਆਮ ਜਿਗਰਾ ਰੱਖਣ ਵਾਲੇ ਬੰਦੇ ਹੋ, ਤਾਂ ਤੁਹਾਡਾ ਮਨ ਪਰੇਸ਼ਾਨ ਹੋ ਜਾਏਗਾ ਉਹ ਫੋਟੋ ਦੇਖ ਕੇ।
ਹੂੰ। ਹੂੰ।
ਜਿੱਦਾਂ ਆਪਾਂ ਬੱਕਰਾ ਨਹੀਂ ਝਟਕਾਈਦਾ, ਐਸ ਹਿਸਾਬ ਨਾਲ ਮਾਰ ਕੇ ਤੇ ਫੋਟੋ ਵਾਇਰਲ ਕੀਤੀ ਗਈ ਹੈ ਜੀ।
ਜੀ। ਹੂੰ।
ਤਾਂ ਉਹ ਬੰਦੇ ਮੇਰੇ ਖਿਆਲ ਦੇ ਨਾਲ ਦੁਬਈ ਤੋਂ ਨਿਕਲ ਗਏ, ਕਿਉਂਕਿ ਦੁਬਈ 'ਚ ਕ੍ਰਾਈਮ ਕਰਕੇ ਦੁਬਈ 'ਚ ਠਹਿਰਨਾ ਤਾਂ ਬਹੁਤ ਕਹਿ ਲਓ ਕਿ ਚੱਕਰ ਵਾਲਾ ਕੰਮ ਆ।
ਹਾਂ, ਬਚਣਾ ਬਿਲਕੁਲ।
ਪਰ ਇਹਦਾ ਮਤਲਬ ਇਹੀ ਹੈ ਕਿ ਜੇ ਆਪਾਂ ਅਰੈਸਟ ਦੀ ਗੱਲ ਕਰੀਏ, ਕੋਈ ਖਬਰ ਸੁਣੀ ਨਹੀਂ, ਤਾਂ ਉੱਥੇ ਕ੍ਰਾਈਮ ਨੂੰ ਅੰਜਾਮ ਦੇ ਕੇ ਉਸ ਤੋਂ ਬਾਅਦ ਸ਼ਾਇਦ ਮਤਲਬ ਕਿ ਬੰਦੇ ਨਿਕਲ ਗਏ।
ਜੀ। ਹੂੰ। ਜੀ ਜੀ। ਸੁੱਖ ਮੈਂਬਰ ਜੀ ਕਹਿ ਰਹੇ ਨੇ ਕਿ Goldy Brar ਦੀ ਹੁਣ ਕਿਸੇ ਦਿਨ ਕਹਿੰਦੇ ਵੀ ਇੰਟਰਵਿਊ ਆ ਜਾਏਗੀ ਜਲਦੀ, ਪਰ ਖੈਰ ਜਿਸ ਤਰ੍ਹਾਂ ਬਿਆਨ, ਚਲੋ ਇੰਟਰਵਿਊਜ਼ ਨਹੀਂ ਆਉਂਦੀਆਂ ਤੇ ਉਹਨਾਂ ਦੀਆਂ ਸਟੇਟਮੈਂਟਸ, ਉਹਨਾਂ ਦੇ ਬਿਆਨ ਤੇ ਜ਼ਰੂਰ ਆ ਹੀ ਜਾਂਦੇ ਨੇ, ਪ੍ਰਤੀਕਰਮ ਉਹਨਾਂ ਦੇ ਜ਼ਰੂਰ ਆ ਜਾਂਦੇ ਨੇ।
ਹਾਂ ਜੀ, ਦੇਖੋ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਤੇ ਮੇਰੇ ਖਿਆਲ ਨਾਲ ਖਤਰਨਾਕ ਹੀ ਹੈ ਮੋੜ, ਖਤਰਨਾਕ ਆ, ਕਿਉਂਕਿ ਪਹਿਲਾਂ ਇਹ ਨਾ ਥਿਊਰੀ ਇਹ ਵੀ ਦਿੱਤੀ ਜਾ ਰਹੀ ਸੀ ਕਿ ਸ਼ਾਇਦ ਕਿਉਂਕਿ ਇਹਨਾਂ ਦੇ ਉਲਟ ਬੜਾ ਵੱਡਾ ਇੱਕ ਹੋਰ ਗੈਂਗ ਹੈ ਬੰਬੀਆ, ਬੰਬੀਆ ਗੈਂਗ, ਕਿ ਸ਼ਾਇਦ ਉਹਨਾਂ ਦੇ ਨਿਸ਼ਾਨੇ ਤੇ ਨਾ ਆ ਗਿਆ ਹੋਵੇ ਪੈਰੀ।
ਹੂੰ। ਜੀ। ਹੂੰ। ਜੀ।
ਪਰ ਫਿਰ ਉਹ ਗੱਲਾਂ ਵਿੱਚੋਂ ਹੀ ਚੱਲਦੀਆਂ ਕਿ ਪੈਰੀ ਦੀ ਕਿਸੇ ਨਾਲ ਕੋਈ, ਹਾਂ ਠੀਕ ਹੈ ਲਾਰੈਂਸ ਹੋਰਾਂ ਨਾਲ ਉਹਦਾ ਪ੍ਰੇਮ ਪਿਆਰ ਜ਼ਿਆਦਾ ਸੀਗਾ, ਪਰ ਉਹਦੀ ਕਿਸੇ ਨਾਲ ਕੋਈ ਜ਼ਿਆਦਾ ਵੱਡੀ ਦੁਸ਼ਮਣੀ ਹੈ ਨਹੀਂ ਸੀਗੀ।
ਹੂੰ। ਜੀ।
ਠੀਕ ਹੈ, ਕੁਝ ਮੁਕੱਦਮੇ ਉਹਦੇ ਤੇ ਲੱਗੇ ਹੋਏ ਸਨ, ਮੁਕੱਦਮੇ ਲੱਗੇ ਹੋਏ ਸੀਗੇ, ਪਰੰਤੂ ਬਈ ਕੋਈ ਉਹਦੀ ਖਾਸ ਵੱਡੀ ਦੁਸ਼ਮਣੀ ਹੈ ਨਹੀਂ ਸੀਗੀ।
ਜੀ ਜੀ। ਜੀ ਜੀ।